ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਦੋਸਤੋ।
ਕਿੱਦੋਂ ਦੱਸ ਸਹੀ, ਕਿੱਦੋਂ ਕੋਈ ਲਖੀਰ ਤਾਂ ਨਹੀਂ ਖਿੱਚੀ ਜਾਣਾ।
ਜਮਾਂ ਤੈਨੂੰ ਦੱਸਦੇ ਸਹੀ, ਉਹ ਤੋਂ ਘੱਟ ਅਸੀਂ ਦੇਣੀ ਨਹੀਂ ਅਸੀਂ।
ਹਾਂ, ਜਮਾਂ ਦੱਸ ਦੇ ਜਮਾਂ।
ਹੈਂ, ਅਸੀਂ 7000 ਤੋਂ ਘੱਟ ਨਹੀਂ ਦੇਣੀ, ਭਾਵੇਂ ਲੈਣੀ ਲੈ ਲਈ, ਨਹੀਂ ਲੈਣੀ।
ਉਹ ਫੜਵਾ ਤਾਂ ਸਹੀ ਹੁਣ, ਕੋਈ ਨਹੀਂ ਫੜਾ ਫੜਾ।
ਤੇ ਕੰਮ ਤਾਂ ਨੇੜੇ ਹੀ ਆ ਹੁਣ ਫਿਰ।
ਗੋਪੀ, ਇੱਕ ਸੱਟ ਮਾਰ ਦੇ।
6500 ਦੀ ਲਿਖਾਈ ਤੇਰੀ ਆ।
ਚੱਲ ਠੀਕ,
ਬਸ ਬਸ ਠੀਕ ਆ, ਜਮਾਂ ਸਹੀ ਆ।
ਲੈ ਹੁਣ ਨਾ ਬੋਲੀ। ਨਹੀਂ ਨਹੀਂ, ਹੁਣ ਸਹੀ ਆ, ਮੂੰਹੋਂ ਮੰਗੀ ਦਾ ਮੌਤ ਵੀ ਨਹੀਂ
ਦੱਸ
ਕਿਉਂ ਆਪਾਂ
ਮਿਲਦੀ।
ਸਹੀ ਆ ਜਮਾਂ।
ਗਲਤ ਨਹੀਂ ਆਪਾਂ ਆਖਿਆਗਾ, ਆਪਾਂ ਰੱਬ ਲੱਗਦੀ ਗੱਲ ਕੀਤੀ।
ਸਹੀ ਆ। ਨਹੀਂ, ਗੁਰਪ੍ਰੀਤ ਨੇ ਸਹੀ ਕਰਤੀ ਆ।
ਜਮਾਂ
ਕਰੋ ਯਾਰ।
ਤੇ ਯਾਰ 500
ਫੜ
6,500 ਲਾਤਾ, ਬਹੁਤ ਆ।
ਸਿਰੇ ਵਾਲੀ ਗੱਲ ਹੀ ਦੱਸਤੀ, ਹੋਰ ਐਦੂ ਤੇ ਕੁਛ
ਬਾ ਬਾ ਤੈਨੂੰ ਵੀ ਫਿਰ
ਉਹ
ਬਸ ਸਹੀ ਆ।
ਸਿੱਧੇ ਹੀ ਲਾਈ ਜਾਂਦੇ ਆ।
ਨਹੀਂ, ਆਪਣਾ ਤੇਰੇ ਸਾਹਮਣੇ ਲਿਆ ਯਾਰ ਮਾਲ, ਦੱਸ ਯਾਰ ਹੁਣ ਘਰੋਂ ਪਾਈਏ
6.5 ਦੀ 6.5 ਕਹਿਤਾ।
6.5 ਦੀ।
ਉਹ ਪਾਉਣੇ ਪੈ ਜਾਂਦੇ ਕਈ ਲਾ
ਹੈ ਵੀ
ਉਹ ਕਈ ਵਾਰੀ ਹੋ ਜਾਂਦੇ ਹੈਗੇ।
ਪਾਲਾ।
ਨਹੀਂ, ਧੱਕਾ ਹੈ।
ਚੱਲ ਤੂੰ ਤਰਦਾ ਰੱਖ ਸਾਢੇ ਛੇ ਬਸ।
ਚੱਲ ਹਾਂ, ਲਿਖਾਈ ਕਰਾ ਦਿਆਂਗੇ।
67 ਤੇ 7 ਚ ਕੀ ਫਰਕ ਹੈ ਬਸ?
ਚੱਲ ਬਸ ਯਾਰ,
ਬਸ ਸਹੀ ਆ, ਹੁਣ ਨਾ ਬੋਲ।
67 ਤੇ 7 ਚ ਕੀ ਫਰਕ ਹੈ?
ਓਏ ਹੁਣ
67
ਓਏ 200 ਨਾਲ ਕੋਈ ਨਹੀਂ ਫਰਕ ਪੈਂਦਾ।
ਉਹ 200 ਲੈ ਫੜ ਬਸ 6.5 ਤਰਦਾ
ਬਸ ਕੋਈ ਨਹੀਂ, ਬਸ ਖੜ ਜਾ। 67 ਤੇ 7 ਚ ਕੀ ਫਰਕ ਹੈ?
ਬਸ ਬਸ ਲੈਣੀ ਆ ਤਾਂ
300 ਦਾ ਫਰਕ ਹੈ, ਬਸ ਠੀਕ ਹੈ।
ਲੈ ਕੱਢੋ ਬਾਈ 6.5
ਚਲੋ ਠੀਕ ਹੈ ਜੀ।
ਚੱਲ ਪੈਸੇ ਗਿਣਾ ਦੇ ਬਾਈ,
ਪੈਸੇ ਗਣਾਓ ਸਿੱਧਾ ਹੀ ਤੁਸੀਂ।
ਬਣਾ ਦੇ।
ਪੈਸੇ ਗਿਣਾ ਦੇ ਬਾਈ।
ਗਣਾਓ।
ਮੈਂ ਸੂਰੇ ਵਾਲਾ ਬੰਦਾ ਇੱਥੇ ਆਊਗਾ ਨਾ ਕੋਈ ਜਾਣਾ ਤੇਰੇ ਕੋਲ, ਅਸੀਂ ਲਵਾਂਗੇ।
ਲੈ ਵੀ ਦੋਸਤੋ,
ਮੰਡੀ ਦੀ ਗੱਲ ਕਰਦਾ ਤੇਰੇ ਦੀ, ਅਸੀਂ ਨਹੀਂ ਪਿੱਛੇ ਹਟਦੇ,
ਅੱਛਾ, ਸੂਰੇ ਵਾਲੇ ਦਾ ਬੰਦਾ ਜਿਹੜਾ ਆਊਗਾ, ਕੇਕੇ ਵਰਗੇ ਆਉਂਦੇ ਆ ਉਹ ਫਿਰ।
ਅਸੀਂ ਨਹੀਂ ਪਿੱਛੇ ਹਟਦੇ। ਫਿਰ ਹੁਣ ਤੂੰ ਜਾਨਵਰਾਂ ਦੀ ਗੱਲ ਕੀਤੀ ਨਾ ਮੇਰੇ ਨਾਲ, ਇਹ ਇਸ ਗੱਲ ਤੇ ਆ ਹੁਣ।
ਪਤਾ ਮੈਨੂੰ ਸੌਦਾ ਯਾਰ ਲੰਬੀ।
ਜਾਨਵਰਾਂ ਤਾਂ ਲਿਆ ਕਰਾਂਗੇ ਫੁੱਲ ਤੇਰੇ ਕੋਲ। ਕਿਉਂ ਬਾਈ, ਜੇ ਨਾ ਆਏ ਤੂੰ ਕਹਿੰਦੀ ਨਹੀਂ।
ਹਾਂ, ਤੇਰੇ ਨਾਲੋਂ ਵੱਧ ਆਉਣਗੇ।
ਹਾਂ, ਵੱਧ ਲਿਆਵਾਂਗੇ ਤੇਰੇ ਨਾਲ।
ਜਦੋਂ ਫਿਰ ਬਾਹਲੇ ਸਾਰੇ ਹੀ ਪੈ ਗਏ, ਬੱਚਾ ਪਤਾ ਕਰਨੇ ਪੈਣੇ।
ਉਹ ਨਹੀਂ ਫਿਰ ਹੁਣ ਵਿਚਾਰਿਆਂ ਨੂੰ, ਉਹਨਾਂ ਨੂੰ ਵੀ ਤੁਹਾਨੂੰ ਵੀ।
ਕੀ ਨਾਂ ਬਈ? ਕਿਹੜਾ ਪਿੰਡ ਸੀ? ਸਰੀਏ।
ਸਿਰੀ ਵਾਲਿਆਂ ਨੇ ਖਰੀਦੀ ਆ ਦੋਸਤੋ,
ਸਰੀਏ।
ਤੇ ਆਪਾਂ ਗੁਰਪ੍ਰੀਤ ਨੂੰ ਪੁੱਛਦੇ ਆਂ।
ਹਾਂ, ਕੋਈ ਨਹੀਂ, ਡਾਕਟਰ ਆਪਣੇ ਕੋਈ ਨਹੀਂ ਚਾਚਾ ਰੱਖ।
ਵੱਧ ਹੈ। ਪੂਰੇ ਆ ਦੇ ਵੀ 4000,
ਲੈ ਵੀ, ਪਹਿਲਾ ਸੌਦਾ ਗੋਪੀ ਨੇ ਕਰਾਇਆ ਕਰਾਂ ਤੇ ਗੋਪੀ ਦੀ ਬੱਲੇ ਬੱਲੇ।
5000, 1500, 6500।
ਗੋਪੀ ਬਾਈ, ਕਿਵੇਂ ਕਰਾਤਾ?
6500 ਦੀ ਕਰਤੀ ਬਈ, ਲਿਖਾਈ ਬਾਈਆਂ ਦੀ ਖਰੀਦਣ ਵਾਲਿਆਂ ਦੀ।
ਤੇ ਲਿਖਾਈ ਸਰੀ ਵਾਲਿਆਂ ਦੀ?
ਹਾਂਜੀ।
ਠੀਕ ਆ ਬਾਈ। ਲੈ ਵੀ ਦੋਸਤੋ, ਪਹਿਲਾ ਸੌਦਾ ਗੋਪੀ ਬਰਗਾੜੀ ਵਾਲੇ ਨੇ ਕਰਾਇਆ ਪਿੰਡ ਖਾਰੇ ਬੱਕਰਾ ਮੰਡੀ ਦੇ। ਦੋਸਤੋ, ਬੱਕਰਾ ਮੰਡੀ ਦੀਆਂ ਰੌਣਕਾਂ ਦੋਸਤੋ, ਤੁਹਾਨੂੰ ਪੱਠ ਵਿਖਾ ਦਿੰਨੇ ਆ। ਲੈ ਵੀ ਦੋਸਤੋ, ਆਹ ਪੱਠ ਦਾ ਸੌਦਾ ਹੋਇਆ, ਜਿਹੜੀ ਕਿ ਹਰੀਕੇ ਕਲਾਂ ਵਾਲਿਆਂ ਤੋਂ ਲਈ ਆ ਸਰੀਏ ਵਾਲਿਆਂ ਨੇ 6,500 ਦੇ ਵਿੱਚ, ਤੇ ਲਿਖਾਈ ਬਾਈ ਸਰੀਏ ਵਾਲਿਆਂ ਨੇ ਕਰਾਉਣੀ ਆ। ਤੁਸੀਂ ਦੇਖ ਸਕਦੇ ਹੋ ਆਹ ਪੱਠ ਦਾ ਸੌਦਾ। ਸਭ ਹੁਣ ਹੋ ਗਈ।
ਚੱਲ ਲਿਖਾ ਲਿਖਾ
ਹਾਂ ਹਾਂ, ਹੋ ਗਈ ਬਸ। ਇਹ ਗੱਟਾ ਤੁਹਾਡੇ ਲਈ ਨਾ ਉਹਦੇ ਹਾਂ ਲੱਕੀ ਆ।
ਮਾੜਾ ਹੀ ਆ ਗੱਟਾ।
ਹਾਂ, ਇਹ ਗੱਟਾ ਤੁਹਾਡੇ ਲਈ ਸਹੀ ਗੱਲ ਲੱਕੀ ਆ।
ਚੰਗਾ।
ਸਾਡੇ ਲਈ ਤਾਂ ਕਾਹਦਾ ਲੱਕੀ ਸਿਰ ਤੇ ਰੋੜਾ ਪਾ ਗਿਆ।
ਉਹ ਗੱਟਾ ਮਾੜਾ ਇਹਨਾਂ ਲਈ ਮਾੜਾ ਗੱਟਾ ਹੈ।
ਹਾਂ, ਨਹੀਂ ਸਹੀ ਗੱਲ ਆ, ਬਸ ਕੋਈ ਨਹੀਂ।
ਨਹੀਂ ਨਹੀਂ, ਉਧਰ ਵੀ ਵੇਖ ਗਈ ਇੱਕ ਬੱਟ ਹੋਰ।
ਇਹ ਗੋਰੇ ਬਾਈ ਮਾੜਾ ਜਿਹਾ ਹੋਈ ਸਾਈਡ ਤੇ।
ਉਧਰ ਤਾਇਆ ਡੇਕਾ ਕਰਿਆ ਆ।
ਲੈ ਵੀ ਬਾਈ ਨੂੰ ਆਪਾਂ ਦਵਾਈ ਆ ਬੱਕਰੀ, ਬੱਕਰੀ ਵੀ ਤੁਹਾਨੂੰ ਵਿਖਾ ਦਿੰਨੇ ਆ। ਪਹਿਲਾਂ ਪੈਸੇ ਗਿਣਾ ਦਈਏ। ਹਾਂ, ਪੈਸੇ ਗਿਣਾ ਦੇ।
ਲਓ ਜੀ। ਪਤਾ ਨਹੀਂ ਕਿੰਨੇ ਦੀ ਕਰਤੀ।
ਗਿਆਨੀ
ਇਹ ਤਾਂ ਬਸ ਇੱਥੇ ਹੀ ਪਤਾ ਲੱਗੂਗਾ ਨਾ।
ਪਤਾ ਹੀ ਨਹੀਂ ਮੈਨੂੰ ਤਾਂ,
ਉਹ ਵਿਕਣਾਈ ਜਾਂਦੇ।
ਮੈਂ ਤਾਂ ਫੜ ਲੈਣਾ ਜਿਹਨੇ ਫੜਾ ਤੇ।
ਸਾਢੇ ਇਹਦਾ ਬਹੁਤ ਹੈ।
ਜਿੰਨੇ ਤਾਂ ਨਹੀਂ ਫੜਦਾ ਤੂੰ।
ਕਿੰਨੇ ਦੀ ਕਰਤੀ ਹੈ ਦੱਸ ਦਿਓ।
ਲਿਖਾਈ ਉਹਨਾਂ ਦੀ ਆ
ਕਿੰਨੇ?
4000 ਦਾ 3800 ਹੀ ਦੇਤਾ, ਫਿਰ 200 ਇੱਧਰ ਦੇ ਦਾਂ।
4000 ਦੀ, 200 ਇੱਧਰ ਬਸ।
200 ਇੱਧਰ ਦੇ ਆ।
ਠੀਕ ਆ ਬਾਈ?
ਜਾਓ ਬਾਈ, ਤੁਸੀਂ ਚਾਹ ਪੀਣੀ ਪੀ ਲਓ, ਜੇ ਰੋਟੀ ਖਾਣੀ ਹੈ ਲੱਸੀ ਪੀਣੀ ਹੈ ਚਲੋ।
ਹਾਂ ਲੈ ਵੀ ਬਾਈ, ਆਏ ਕਿੱਥੋਂ ਸੀਗੇ ਬਾਈ?
ਆਏ ਵਾਟ ਯਾਰ, ਸਾਡਾ ਪਿੰਡ ਉਹ ਯਾਰ 20,000 ਦਾ ਦੱਸਦਾ, 20,000 ਦਾ ਦੱਸਦਾ ਨੇ।
ਵਾਂਦਰਾਂ ਤੋਂ। ਉਹ ਫਿਰ ਦੱਸਣਾ ਤਾਂ ਪੈਣਾ ਨਾ, ਵਾਂਦਰਾਂ ਤੋਂ।
ਬਾਈ ਉਹਦਾ ਯਾਰ।
ਵੀਡੀਓ ਬਣਾਉਣੀ ਉਹਨੇ ਵਿੱਚ ਆ।
ਹਾਂ ਲੈ ਵੀ ਲਿਖਾਈ ਮੰਨ ਕੇ ਚਲੋ ਬਾਈ ਦੀ ਸੀਗੀ।
ਜੀ ਆਪਣੇ
ਤੇ ਹਾਂ ਬਾਈ, ਆਪਣਾ ਪਿੰਡ ਕਿਹੜਾ ਸੀਗਾ?
ਆਪਣਾ ਕੋਟਕਪੂਰਾ
ਕੋਟ ਕਪੂਰ ਆਈ। ਹਾਂ ਲੈ ਵੀ ਆਪਾਂ ਤੁਹਾਨੂੰ ਬੱਕਰੀ ਵਿਖਾ ਦਿੰਨੇ ਆ।
ਉਧਰੋਂ ਮੰਨ ਕੇ ਚੱਲ ਆ ਜਾਂਦੇ, ਜਦੋਂ ਪੈਸੇ ਗਣਾਉਣਗੇ ਉਦੋਂ ਤਾਏ ਟੇਕੇ ਨੂੰ ਵੀ ਜਾਵਾਂਗੇ।
ਠੀਕ ਆ, ਠੀਕ ਆ।
ਚੰਗਾ।
ਲੈ ਵੀ ਆਹ ਬੱਕਰੀ ਦਾ 3800 ਦਾ ਸੌਦਾ, 200 ਰੁਪਿਆ ਲਿਖਾਈ ਪੈ ਕੇ 4000 ਚ ਪੈ ਗਈ, ਕੋਟ ਵਾਲੇ ਬਾਊ ਨੇ ਲਈ ਆ।